ਦੋਸਤੋ, ਸਰਾਏ ਅਮਾਨਤ ਖਾਂ ਪਿੰਡ ਦੇ ਵਿੱਚ ਆਪਾਂ ਖੜ੍ਹੇ ਸੀਗੇ। ਇੱਥੇ ਅਮਾਨਤ ਖਾਂ ਵੱਲੋਂ ਇੱਕ ਸਰਾਂ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਤਾਂ ਉਹਦੇ ਵਿੱਚ ਹੀ ਇੱਕ ਬਹੁਤ ਵੱਡੀ ਬਾਉਲੀ, ਜਿਹਨੂੰ ਆਪਾਂ ਬਹੁਤ ਵੱਡਾ ਖੂਹ ਕਹਿੰਦੇ ਆਂ, ਤੇ ਖੂਹ ਦੇ ਉੱਤੇ ਛੱਤ ਪਾ ਕੇ ਪੌੜੀਆਂ ਬਣਾ ਕੇ ਉਹਨੂੰ ਬਾਉਲੀ ਕਿਹਾ ਜਾਂਦਾ ਸੀਗਾ, ਉਹ ਬਣਾਇਆ ਗਿਆ, ਉਹ ਆਪਾਂ ਦੇਖਦੇ ਆਂ। ਤੇ ਇੱਕ ਨਾ ਇਹ ਆਹ ਦੇਖੋ ਗੇਟ ਜਿਹੜਾ ਬਣਿਆ ਬਾਉਲੀ ਦੇ ਫਰੰਟ ਤੇ, ਤੇ ਆਹ ਰੋਡ, ਇਹ ਲਾਹੌਰ ਰੋਡ ਆ, ਮਤਲਬ ਦਿੱਲੀ ਤੋਂ ਲਾਹੌਰ ਰੋਡ ਇਹ ਸੀਗਾ ਪੁਰਾਣਾ, ਹੁਣ ਵੀ ਇਹ ਆ, ਹੁਣ ਇਹ ਅਟਾਰੀ ਜਾਂਦਾ, ਮਤਲਬ ਤਰਨ ਤਾਰਨ ਤੋਂ ਅਟਾਰੀ। ਤੇ ਇਹ ਪਿੰਡ ਦਾ ਵਿਊ, ਉਹ ਸਾਹਮਣੇ ਅਮਾਨਤ ਖਾਂ ਸਰਾਂ ਜਿਹੜੀ ਆਪਾਂ ਪਹਿਲਾਂ ਦੇਖ ਕੇ ਆਏ, ਤੇ ਇਹ ਗੇਟ ਜਿਹੜਾ ਬਾਉਲੀ ਦਾ ਦੇਖੋ, ਇਹ ਬਾਉਲੀ ਵੀ 550 ਸਾਲ ਦੇ ਕਰੀਬ ਇਹਨੂੰ ਹੋ ਗਿਆ। ਦੇਖੋ ਸਾਰੀ ਮਤਲਬ ਢਹਿ ਢੇਰੀ ਹੋ ਗਈ, ਖੰਡਰ ਬਣ ਗਈ। ਤੇ ਆਹ ਜਿਹੜੇ ਪਿੱਪਲ ਦੇ ਦਰਖਤ ਆ ਦੋਨੇ, ਇਹ ਸੋਚ ਨਹੀਂ ਸਕਦੇ ਆਪਾਂ ਵੀ ਸ਼ਾਇਦ ਓਨੇ ਹੀ ਪੁਰਾਣੇ ਹੋਣ, ਕਿਉਂਕਿ ਇਹਨਾਂ ਦੇ ਉੱਪਰ ਕੋਈ ਬੋਰਡ ਨਹੀਂ ਲੱਗਿਆ ਹੈਗਾ। ਬਟ ਇੱਕ ਮਤਲਬ ਲੱਗਦਾ ਹੈਗਾ ਕਿ ਜ਼ਿਆਦਾ ਨਹੀਂ, 300-400 ਸਾਲ ਪੁਰਾਣੇ ਤਾਂ ਹੈਗੇ ਆ। ਆਹ ਦੇਖੋ, ਇਹਦੇ ਵਿੱਚ ਖੋਲਾਂ ਬਣ ਗਈਆਂ, ਪਰ ਅਜੇ ਵੀ ਦੋਨੇ ਜਿਹੜੇ ਪਿੱਪਲ ਆ, ਦੋਨੇ ਹਰੇ ਆ। ਇਹ ਫਰੰਟ ਤੇ ਹੈਗੇ ਆ, ਪੂਰੇ ਗੇਟ ਦੇ ਮੂਹਰੇ ਹੈਗੇ ਆ। ਤੇ ਆਹ ਦੇਖੋ, ਇੱਥੋਂ ਇਹ ਗੇਟ ਦਾ ਫਰੰਟ। ਤੇ ਬਾਉਲੀ ਆਪਾਂ ਅੰਦਰ ਜਾ ਕੇ ਦੇਖਦੇ ਆਂ। ਬਾਉਲੀ ਦਾ ਮਤਲਬ ਖੂਹ। ਆਹ ਬੁਰਜੀ ਲਾਈ ਹੈਗੀ, ਸਪੋਰਟ ਦਿੱਤੀ ਇਹਨੂੰ, ਸ਼ਾਇਦ ਇਹ ਡਿੱਗਣ ਵਾਲੀ ਹੋਊਗੀ। ਇਹ ਪਹਿਲਾਂ ਵੀ ਡਿੱਗਣ ਵਾਲੀ ਆ, ਸਾਰਾ ਕੁਛ ਤਾਂ ਡਿੱਗ ਗਿਆ ਇੱਧਰ। ਤੇ ਆਹ ਦੇਖੋ ਕਿੰਨੀਆਂ ਪੌੜੀਆਂ ਨੀਚੇ, ਖੂਹ ਸੀਗਾ ਇਹ। ਦੇਖੋ, ਇਸ ਖੂਹ ਤੇ ਇਹਨੂੰ ਬਣਾਉਣ ਦੇ ਲਈ ਬਾਉਲੀ ਨੂੰ ਕਿੰਨਾ ਖਰਚਾ ਆਇਆ ਹੋਊਗਾ। ਮੁਗਲ ਬਾਦਸ਼ਾਹ ਇਹ ਸ਼ਾਹਜਹਾਨ ਦੇ ਟਾਈਮ ਤੇ ਬਣਾਇਆ ਹੈਗਾ ਅਮਾਨਤ ਖਾਂ ਵੱਲੋਂ। ਤੇ ਆਹ ਦੇਖੋ ਕਿੰਨੀਆਂ ਕੰਧਾਂ ਦੋਨੀ ਸਾਈਡ ਤੇ, ਤੇ ਫਰੰਟ ਗੇਟ ਜਿਹੜਾ ਅੱਜ ਖੰਡਰ ਵਾਂਗੂ ਲੱਗ ਰਿਹਾ ਆਪਾਂ ਨੂੰ, ਖੰਡਰ ਹੋ ਗਿਆ, ਬਸ ਉਹ ਡਿੱਗਣ ਵਾਲਾ ਹੀ ਆ। 100-150 ਪੌੜੀ ਨੀਚੇ ਜਾ ਕੇ ਤੇ ਆਪਾਂ ਨੂੰ ਖੂਹ ਜਿਹੜਾ ਉਹ ਦਿਸਦਾ। ਦੇਖੋ, ਉਹ ਦੇਖੋ ਸਾਹਮਣੇ ਖੂਹ ਦਾ ਨਿਰਮਾਣ ਹੋਇਆ ਗਾ। ਆਹ ਦੇਖੋ, ਆ ਦੇਖੋ ਕਿੰਨਾ ਵੱਡਾ ਖੂਹ ਦੋਸਤੋ, ਇਹੋ ਜਿਹਾ ਖੂਹ ਤਾਂ ਪਹਿਲਾ ਖੂਹ ਆ। ਤੁਸੀਂ ਵੀ ਦੇਖ ਸਕਦੇ ਹੋ ਕਿੰਨਾ ਚੌੜਾ ਖੂਹ, ਮਤਲਬ ਲਗਭਗ 50, ਇਹਦਾ ਜਿਹੜਾ ਹੈਗਾ ਡਾਇਆਮੀਟਰ 50, 60, 60-70 ਫੁੱਟ ਹੈਗਾ, ਇੰਨਾ ਵੱਡਾ ਖੂਹ ਸੀਗਾ। ਆ ਦੇਖੋ ਕਿੰਨਾ ਚੌੜਾ ਇਹ। ਤੇ ਆ ਇਹਦੇ ਨੀਚੇ ਜਾਣ ਨੂੰ ਵੀ ਪੌੜੀਆਂ ਬਣੀਆਂ ਤੇ ਉੱਪਰ ਦੇਖੋ ਕਿੰਨੀਆਂ ਪੌੜੀਆਂ। ਆਪਾਂ ਘੱਟ ਤੋਂ ਘੱਟ 150 ਪੌੜੀ ਚੱਲ ਕੇ ਆਏ। ਇਹ ਵੀ ਜਿਹੜਾ ਸਰਾਏ ਅਮਾਨਤ ਖਾਂ ਪਿੰਡ ਦੇ ਵਿੱਚ ਇਹ ਬਣਿਆ ਹੈਗਾ, ਬਾਉਲੀ ਬਣੀ ਸੀਗੀ। ਇਹ ਵੀ ਨਿਸ਼ਾਨੀ ਇੱਕ ਮੁਗਲਾਂ ਦੀ ਜਿਹੜੀ ਆਪਾਂ ਦੇਖਣ ਆਏ ਸੀਗੇ। ਘੈਂਟ ਲੋਕੇਸ਼ਨ ਆ ਦੋਸਤੋ। ਇਸ ਪਿੰਡ ਦੇ ਵਿੱਚ ਨਾ ਉਸ ਟਾਈਮ ਤੇ ਬਾਦਸ਼ਾਹਾਂ ਵੱਲੋਂ, ਮਹਾਰਾਜਿਆਂ ਵੱਲੋਂ ਬਹੁਤ ਵੱਡਾ ਬਾਗ ਵੀ ਲਾਇਆ ਗਿਆ ਸੀਗਾ ਦਰਖਤਾਂ ਦਾ, ਜਿਹੜਾ ਇੱਥੋਂ ਕੁਛ ਆਪਾਂ ਦੇਖਦੇ ਹਾਂ ਝਲਕ ਪੈਂਦੀ ਉਹਦੀ, ਬਟ ਇੱਥੋਂ ਕਿਉਂਕਿ ਇੱਥੋਂ ਹੈਗਾ 7-8 ਕਿਲੋਮੀਟਰ ਦੂਰ। ਦੇਖਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦਾ ਮੈਂ। ਉਹ ਦੇਖੋ, ਉਹ ਘਰ ਦੇ ਬੈਕ ਸਾਈਡ ਤੇ ਉਹ ਦੇਖੋ, ਆਹ ਦੇਖੋ, ਇੱਥੇ ਪੂਰਾ ਕਹਿੰਦੇ ਆ 1000 ਏਕੜ ਦੇ ਵਿੱਚ ਲਗਭਗ ਇਹ ਜਿਹੜਾ ਬਾਗ ਆ, ਇਹ ਸ਼ਾਹਜਹਾਨ ਤੇ ਜਹਾਂਗੀਰ ਵੱਲੋਂ ਲਗਾਇਆ ਗਿਆ ਸੀਗਾ। ਇਹ ਸੀਗੀ ਦੋਸਤੋ ਬਾਉਲੀ।